ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਤੁਹਾਨੂੰ ਪਤਾ ਵਾ, ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਬਹੁਤ ਤਸ਼ੱਦਦ ਢਾਇਆ ਜਾਣ ਡਿਆ ਵਾ, ਤਾਂ ਉਹਦੇ ਬਾਰੇ ਅੱਜ ਗੱਲ ਕਰਾਂਗੇ। ਸੋ ਜੇ ਤੁਸੀਂ ਇਤਿਹਾਸ ਪੜ੍ਹਿਆ ਵਾ ਤੇ ਤੁਸੀਂ ਇਹ ਬੰਦੇ ਨੂੰ ਜ਼ਰੂਰ ਜਾਣਦੇ ਹੋਵੋਗੇ ਜਾਂ ਇਹਦਾ ਨਾਂ ਤੇ ਕਿਤੇ ਸੁਣਿਆ ਹੋਊਗਾ, ਸੂਬਾ ਸਿੰਘ ਦਾ ਨਾਂ ਵਾ। ਕੇ ਪੀ ਐਸ ਗਿੱਲ ਵੀ ਇਹਦੇ ਪੈਰਾਂ ਨੂੰ ਹੱਥ ਲਾ ਕੇ ਕਹਿੰਦਾ ਹੁੰਦਾ ਸੀ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਜੋ। ਇਹ ਅਸਲ 'ਚ ਪੰਜਾਬ ਪੁਲਿਸ ਦਾ ਸਾਬਕਾ ਐਸ ਐਚ ਓ ਸੀ। ਜੇ ਮਾਝੇ ਦੇ ਵਿੱਚ ਲੰਬੇ ਸਮੇਂ ਤੱਕ ਕੋਈ ਬਰਾਤ ਨਹੀਂ ਸੀ ਚੜ੍ਹੀ ਤੇ ਉਹਦਾ ਕਾਰਨ ਇਹੀ ਬੰਦਾ ਸੀ। ਇਹਨੇ ਹਜ਼ਾਰਾਂ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ। ਇਹ ਦੁਸ਼ਟ ਇਹ ਵੀ ਕਹਿੰਦਾ ਹੁੰਦਾ ਸੀ ਵੀ ਮੈਂ ਇਹਨਾਂ ਦੇ ਉੱਤੇ ਇੰਨਾ ਜ਼ੁਲਮ ਕਰਾਂਗਾ ਵੀ ਇਹ ਸੂਬਾ ਸਰਹੰਦ ਨੂੰ ਭੁੱਲ ਜਾਣਗੇ ਤੇ ਸੂਬਾ ਸਿੰਘ ਨੂੰ ਯਾਦ ਰੱਖਣਗੇ। ਸੂਬਾ ਸਿੰਘ ਦਿਨ ਵੇਲੇ ਜਿੰਨੇ ਨੌਜਵਾਨ ਫੜਦਾ ਸੀ, ਰਾਤ ਤੱਕ ਸਾਰਿਆਂ ਦਾ ਐਨਕਾਊਂਟਰ ਕਰ ਦਿੰਦਾ ਸੀ। ਇਹਦੇ ਤਸ਼ੱਦਦ ਕਰਨ ਦੇ ਤਰੀਕੇ ਅਜਿਹੇ ਸਨ ਵੀ ਹੌਲੇ ਦਿਲ ਵਾਲੇ ਤਾਂ ਸੁਣ ਵੀ ਨਹੀਂ ਸਕਦੇ। ਇੱਕ ਵਾਰ ਇਹਨੇ ਇੱਕ ਨੌਜਵਾਨ ਦੀਆਂ ਦੋਵੇਂ ਲੱਤਾਂ ਨੂੰ ਵੱਖ-ਵੱਖ ਜੀਪਾਂ ਨਾਲ ਬੰਨ੍ਹ ਕੇ ਖਿੱਚ ਕੇ ਵਿਚਾਲਿਓਂ ਪਾੜਤਾ ਸੀ। ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਪਰਿਵਾਰ ਦੇ ਸੱਤ ਜੀ ਤੇ ਇੱਕ ਮਾਲੋਵਾਲ ਪਿੰਡ ਦਾ ਭਾਈ ਬਲਜੀਤ ਸਿੰਘ, ਉਹਨਾਂ ਦੇ ਕੇਸ ਦੇ ਵਿੱਚ ਇਹਨੂੰ ਸਜ਼ਾ ਹੋਈ ਸੀ ਤੇ ਸਜ਼ਾ ਵੀ ਕਿੰਨੀ ਹੋਈ? ਬੱਤੀ ਸਾਲਾਂ ਬਾਅਦ ਇਹਨੂੰ ਪੰਜ ਸਾਲ ਦੀ ਸਜ਼ਾ ਮਿਲੀ ਸੀ। ਇਹ ਤੇ ਹਾਲਾਤ ਨੇ ਵੀ ਬੱਤੀ ਸਾਲਾਂ ਬਾਅਦ ਪੰਜ ਸਾਲ ਦੀ ਸਜ਼ਾ ਮਿਲੀ ਸੀ ਤੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਉਹ ਨਹੀਂ ਛੱਡੇ ਜਾਂਦੇ। ਹੁਣ ਇਹ ਤਾਂ ਇਹਨੇ ਮਰ ਮੁੱਕ ਹੀ ਜਾਣਾ ਸੀ, ਪੰਜ ਸਾਲ ਦੀ ਸਜ਼ਾ ਵੀ ਇਹਦੀ ਕਾਹਦੀ ਹੋਈ? ਤੇ ਉਹਨਾਂ ਵਕੀਲਾਂ ਨੂੰ ਵੀ ਸਲੂਟ ਆ ਵੀ ਜਿਨ੍ਹਾਂ ਨੇ ਇਹਦੇ ਖਿਲਾਫ ਇੰਨਾ ਲੰਬਾ ਸਮਾਂ ਲੜਾਈ ਲੜੀ ਵਾ ਤੇ ਇਹਨਾਂ ਵਕੀਲਾਂ ਨੇ ਕਿਸੇ ਵੀ ਪਰਿਵਾਰ ਤੋਂ ਇੱਕ ਰੁਪਇਆ ਵੀ ਨਹੀਂ ਲਿਆ। ਉਹ ਤੇ ਪਤਾ ਨਹੀਂ ਕਿਸ ਤਰੀਕੇ ਇਹਨੂੰ ਪੰਜ ਸਾਲ ਦੀ ਸਜ਼ਾ ਮਿਲ ਗਈ। ਤੇ ਹੈਰਾਨੀ ਵਾਲੀ ਗੱਲ ਇਹ ਵਾ ਵੀ ਪੰਜ ਸਾਲ ਦੀ ਜਿਹੜੀ ਸਜ਼ਾ ਮਿਲੀ ਵਾ, ਉਹਦੇ ਵਿੱਚ ਵੀ ਇਹਦੀ ਜ਼ਮਾਨਤ ਹੋਣ ਲੱਗੀ ਹੁਣੇ। ਪਰ ਸ਼ਾਇਦ ਰੱਬ ਨੂੰ ਵੀ ਉਹਦਾ ਬਾਹਰ ਆਉਣਾ ਮਨਜ਼ੂਰ ਨਹੀਂ ਸੀ। ਵੇਖੀ ਚੱਲ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਹੁਣ ਤੁਸੀਂ ਮੈਨੂੰ ਆਖੋਗੇ ਵੀ ਵੀਡੀਓ ਜਿਹੜੀ ਸ਼ੁਰੂ ਕੀਤੀ ਸੀ ਉਹ ਤੇ ਭਾਈ ਸੰਦੀਪ ਸਿੰਘ ਸੰਨੀ ਤੋਂ ਕੀਤੀ ਸੀ ਤੇ ਵਿੱਚ ਸੂਬਾ ਸਿੰਘ ਕਿੱਥੋਂ ਆ ਗਿਆ? ਹੁਣ ਇਹਦੇ ਬਾਰੇ ਵੀ ਗੱਲ ਕਰ ਲੈਂਦੇ ਵਾ। ਸੋ ਜਿਨ੍ਹਾਂ ਨੂੰ ਨਹੀਂ ਪਤਾ ਭਾਈ ਸੰਦੀਪ ਸਿੰਘ ਸੰਨੀ ਕੌਣ ਨੇ, ਤਾਂ ਤੁਸੀਂ ਸ਼ਿਵ ਸੈਨਾ ਦੇ ਲੀਡਰ ਸੁਧੀਰ ਸੂਰੀ ਬਾਰੇ ਤਾਂ ਜ਼ਰੂਰ ਜਾਣਦੇ ਹੋਵੋਗੇ, ਜਿਹਨੇ ਕਿ ਸਿੱਖਾਂ ਦੀਆਂ ਮਾਵਾਂ ਭੈਣਾਂ ਬਾਰੇ ਵੀ ਗਲਤ ਸ਼ਬਦ ਵਰਤੇ ਸਨ ਤੇ ਉਹਨੇ ਇਹ ਵੀ ਕਿਹਾ ਸੀ ਵੀ ਇਹ ਦੋ ਪਰਸੈਂਟ ਸਿੱਖ ਨੇ, ਇਹਨਾਂ ਨੂੰ ਅਸੀਂ ਮਸਲ ਕੇ ਰੱਖ ਦਿਆਂਗੇ। ਹੋਰ ਵੀ ਉਹਨੇ ਬਹੁਤ ਭੜਕਾਊ ਬਿਆਨ ਦਿੱਤੇ ਸਨ। ਹਾਲਾਂਕਿ ਇਹਨੇ ਸਿਕਿਉਰਿਟੀ ਵੀ ਉਹਨਾਂ ਹੀ ਲਈ ਸੀ ਜਿਹੜੇ ਪੁਲਿਸ ਅਫਸਰ ਖੁਦ ਹੀ ਸਿੱਖ ਸਨ, ਉਹਦੀ ਵੀ ਇਹਨੇ ਸ਼ਰਮ ਨਹੀਂ ਕੀਤੀ। ਤਾਂ ਚਾਰ ਨਵੰਬਰ ਦੋ ਹਜ਼ਾਰ ਬਾਈ ਨੂੰ ਭਾਈ ਸੰਦੀਪ ਸਿੰਘ ਸੰਨੀ ਨੇ ਇਸ ਦੁਸ਼ਟ ਨੂੰ ਸੋਧ ਦਿੱਤਾ। ਉਦੋਂ ਇਹ ਸੁਧੀਰ ਸੂਰੀ ਦਾ ਵੀ ਰੌਲਾ ਪੈ ਗਿਆ ਸੀ ਤੇ ਧਰਨੇ ਤੇ ਬੈਠਾ ਸੀ ਤੇ ਬਹੁਤ ਤਗੜੀ ਸਿਕਿਉਰਿਟੀ ਵੀ ਲੈ ਕੇ ਬੈਠਾ ਸੀ। ਪਰ ਜਿਹਦੀ ਮੌਤ ਆਉਣੀ ਹੋਵੇ ਨਾ, ਉਹ ਭਾਵੇਂ ਹਜ਼ਾਰਾਂ ਬੰਦੇ ਲੈ ਕੇ ਬਹਿ ਜਾਵੇ ਸਿਕਿਉਰਿਟੀ ਵਾਲੇ, ਪਰ ਫਿਰ ਵੀ ਮੌਤ ਤੇ ਆ ਹੀ ਜਾਂਦੀ ਵਾ। ਮੌਤ ਸਿਕਿਉਰਿਟੀ ਨਹੀਂ ਵੇਖਦੀ ਫਿਰ। ਹੁਣ ਕੀ ਹੋਇਆ, ਭਾਈ ਸੰਦੀਪ ਸਿੰਘ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਹੜੀ ਕਿ ਬਹੁਤ ਹਾਈ ਸਿਕਿਉਰਿਟੀ ਵਾਲੀ ਜੇਲ੍ਹ ਆ। ਹੁਣ ਇੱਥੇ ਐਂਟਰੀ ਹੁੰਦੀ ਵਾ ਸੂਬਾ ਸਿੰਘ ਦੀ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਆਪ ਨੂੰ ਮਾਣ ਨਾਲ ਸੂਬਾ ਸਰਹੰਦ ਨਾਲ ਉਹ ਕੰਪੇਅਰ ਕਰਦਾ ਸੀ। ਇਹਨੇ ਖੁਦ ਨੂੰ ਹੀ ਸੂਬਾ ਸਰਹੰਦ ਨਾਂ ਦਿੱਤਾ ਸੀ, ਉਹੀ ਸੂਬਾ ਸਰਹੰਦ ਜਿਹਨੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਤਾਂ ਤੁਹਾਨੂੰ ਇੰਨਾ ਪਤਾ ਲੱਗ ਗਿਆ ਵੀ ਉੱਨੀ ਸੌ ਨੱਬੇ ਦੇ ਵਿੱਚ ਜਿਹੜੇ ਝੂਠੇ ਮੁਕਾਬਲੇ ਬਣਦੇ ਸਨ ਨੌਜਵਾਨਾਂ ਦੇ, ਉਹਦੇ ਵਿੱਚ ਇਹਦਾ ਨਾਂ ਸਿਖਰਾਂ ਤੇ ਬੋਲਦਾ ਸੀ।
ਹੁਣ ਤੁਹਾਨੂੰ ਇੱਥੋਂ ਤੱਕ ਤੇ ਪਤਾ ਲੱਗ ਗਿਆ ਹੋਣਾ ਵੀ ਭਾਈ ਸੰਦੀਪ ਸਿੰਘ ਸੰਨੀ ਜਿਹੜੇ ਪਟਿਆਲਾ ਜੇਲ੍ਹ ਦੇ ਵਿੱਚ ਨੇ, ਹਾਈ ਸਿਕਿਉਰਿਟੀ ਵਾਲੀ ਜੇਲ੍ਹ ਦੇ ਵਿੱਚ ਨੇ। ਤੇ ਹੁਣ ਕੀ ਹੋਇਆ ਵੀ ਇਹਨੂੰ ਵੀ ਉੱਥੇ ਭੇਜਤਾ ਉਸੇ ਜੇਲ੍ਹ ਦੇ ਵਿੱਚ, ਪਟਿਆਲਾ ਜੇਲ੍ਹ ਦੇ ਜਿਹੜੀ ਹਾਈ ਸਿਕਿਉਰਿਟੀ ਵਾਲੀ ਜੇਲ੍ਹ ਵਾ। ਹੁਣ ਉੱਥੋਂ ਦਾ ਇੱਕ ਰੂਲ ਵਾ ਵੀ ਜਿਹੜਾ ਬੰਦਾ ਤੇ ਕਨਵਿਕਟਡ ਵਾ, ਜਿਹਦਾ ਗੁਨਾਹ ਕੋਰਟ ਦੇ ਵਿੱਚ ਸਾਬਿਤ ਹੋ ਚੁੱਕਿਆ, ਤੇ ਇੱਕ ਜਿਹੜਾ ਬੰਦਾ ਵਾ ਜਿਹਦਾ ਹਾਲੇ ਕੋਈ ਗੁਨਾਹ ਸਾਬਤ ਨਹੀਂ ਹੋਇਆ, ਉਹਦਾ ਟਰਾਇਲ ਚੱਲਣ ਡਿਆ ਵਾ, ਉਹਨਾਂ ਨੂੰ ਇਹ ਕਦੇ ਵੀ ਸੇਮ ਬੈਰਕ 'ਚ ਰੱਖ ਨਹੀਂ ਸਕਦੇ। ਪਰ ਜਦੋਂ ਸਿੱਖਾਂ ਦੇ ਤਸ਼ੱਦਦ ਕਰਨ ਦੀ ਗੱਲ ਆਉਂਦੀ ਵਾ ਤੇ ਕੁਝ ਵੀ ਕਰ ਸਕਦੇ ਨੇ। ਤਾਂ ਇਹਨਾਂ ਨੇ ਕੀ ਕੀਤਾ, ਭਾਈ ਸੰਦੀਪ ਸਿੰਘ ਸੰਨੀ ਨੂੰ, ਸੂਬਾ ਸਿੰਘ ਨੂੰ ਤੇ ਦੋ ਹੋਰ ਜਿਹੜੇ ਪੁਲਿਸ ਅਫਸਰ ਸਨ ਉਹਨਾਂ ਨੂੰ ਸੇਮ ਬੈਰਕ 'ਚ ਰੱਖਤਾ। ਇਹਨਾਂ ਦੋਨਾਂ ਨੂੰ ਜਾਣ ਬੁੱਝ ਕੇ ਭਾਈ ਸੰਦੀਪ ਸਿੰਘ ਸੰਨੀ ਦੇ ਬੈਰਕ ਦੇ ਵਿੱਚ ਰੱਖਿਆ ਗਿਆ, ਕਿਉਂਕਿ ਉਹ ਭਾਈ ਸੰਦੀਪ ਸਿੰਘ ਸੰਨੀ ਨੂੰ ਮਾਰਨ ਦਾ ਇੱਕ ਪਲਾਨ ਸੀ। ਹਾਲਾਂਕਿ ਬਾਅਦ 'ਚ ਇਹੀ ਗੱਲ ਇਹਨਾਂ ਤੇ ਪੁੱਠੀ ਪੈ ਜਾਂਦੀ ਵਾ। ਇਹਨਾਂ ਦੀ ਜਦੋਂ ਆਪਸ ਦੇ ਵਿੱਚ ਲੜਾਈ ਹੁੰਦੀ ਵਾ ਜੇਲ੍ਹ ਦੇ ਵਿੱਚ, ਤਾਂ ਭਾਈ ਸੰਦੀਪ ਸਿੰਘ ਸੰਨੀ ਨੇ ਇਹਨਾਂ ਦੇ ਉੱਤੇ ਇੱਕ ਟੂਟੀ ਦਾ ਪਾਈਪ ਚੁੱਕ ਕੇ ਤੇ ਵਾਰ ਕੀਤਾ। ਉਹਦੇ ਨਾਲ ਦੋ ਪੁਲਿਸ ਵਾਲੇ ਤਾਂ ਜ਼ਖਮੀ ਹੋ ਗਏ ਤੇ ਸੂਬਾ ਸਿੰਘ ਜਿਹੜਾ ਖੁਦ ਨੂੰ ਸੂਬਾ ਸਰਹੰਦ ਨਾਲ ਮਿਲਾਉਂਦਾ ਸੀ ਉਹ ਮਾਰਿਆ ਗਿਆ। ਜੇ ਕੋਈ ਇੱਥੇ ਆਪਣੇ ਆਪ ਨੂੰ ਸੂਬਾ ਸਰਹੰਦ ਨਾਲ ਮਿਲਾਊਗਾ ਤਾਂ ਉਹਦੇ ਵਾਸਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਭਰਾ ਤਿਆਰ ਖੜੇ ਨੇ। ਸਮੇਂ ਦੀ ਖੇਡ ਵਾ, ਕਦੇ ਇਸ ਸੂਬਾ ਸਿੰਘ ਦੇ ਦਫ਼ਤਰ ਦੇ ਬਾਹਰ ਬਹੁਤ ਲੋਕੀ ਆਪਣੇ ਪੁੱਤਾਂ ਦੀਆਂ ਲਾਸ਼ਾਂ ਨੂੰ ਉਡੀਕਦੇ ਸੀ। ਅੱਜ ਇਸੇ ਸੂਬਾ ਸਿੰਘ ਦੇ ਪਰਿਵਾਰ ਨੇ ਇਹਦੀ ਖੁਦ ਦੀ ਲਾਸ਼ ਲੈਣ ਤੋਂ ਮਨਾ ਕਰ ਦਿੱਤਾ। ਜਿਵੇਂ ਗੁਰਬਾਣੀ ਇਹਨੂੰ ਬਿਆਨ ਕਰਦੀ ਵਾ, ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ ਰਾਮ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਜਿਹੜੇ ਪਾਪ ਕਰਦੇ ਨੇ ਉਹ ਫਿਰ ਤੜਫ ਤੜਫ ਕੇ ਹੀ ਮਰਦੇ ਨੇ। ਇਹਦੇ ਖੁਦ ਦੇ ਪਰਿਵਾਰ ਨੇ ਇਹਦਾ ਸਰੀਰ ਲੈਣ ਤੋਂ ਮਨਾ ਕਰ ਦਿੱਤਾ, ਇੱਕ ਤਰੀਕੇ ਦਾ ਡਿਸਓਨ ਹੀ ਕਰ ਦਿੱਤਾ ਇਹਨੂੰ। ਤਾਂ ਹੁਣ ਇਹਦੀ ਮੌਤ ਤੋਂ ਬਾਅਦ ਹੀ ਫਿਰ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਤਸ਼ੱਦਦ ਸ਼ੁਰੂ ਕੀਤਾ ਗਿਆ। ਭਾਈ ਸੰਦੀਪ ਸਿੰਘ ਸੰਨੀ ਦਾ ਕਛਹਿਰਾ ਪੰਜ ਵਾਰੀ ਖੂਨ ਨਾਲ ਲਿਬੜਿਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਜੋ ਵੀ ਕਿਸ ਤਰੀਕੇ ਦਾ ਤਸ਼ੱਦਦ ਉਹਦੇ ਤੇ ਕੀਤਾ ਗਿਆ ਵਾ। ਇਹ ਵੀਡੀਓ ਬਾਹਰ ਨਿਕਲ ਕੇ ਆਈ ਵਾ, ਇਹ ਤੁਸੀਂ ਸਾਰਿਆਂ ਨੇ ਵੇਖੀ ਹੋਣੀ ਵਾ। ਆਹ ਸਭ ਤਸ਼ੱਦਦ ਹੋਣ ਤੋਂ ਬਾਅਦ ਭਾਈ ਸਾਹਿਬ ਦੇ ਪਰਿਵਾਰ ਨੇ ਤੇ ਭਾਈ ਸਾਹਿਬ ਦੇ ਵਕੀਲ ਨੇ ਪ੍ਰੈਸ਼ਰ ਪਾਇਆ ਵੀ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ, ਤੇ ਇਸ ਵੀਡੀਓ ਦੇ ਵਿੱਚ ਉਸੇ ਮੈਡੀਕਲ ਦੇ ਵਾਸਤੇ ਭਾਈ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਜਾਣ ਡਏ ਨੇ। ਤੇ ਤੁਸੀਂ ਇਹ ਵੀਡੀਓ ਦੇ ਵਿੱਚ ਵੇਖ ਸਕਦੇ ਜੋ ਭਾਈ ਸਾਹਿਬ ਕਿੰਨੀ ਤਕਲੀਫ ਦੇ ਵਿੱਚ ਨੇ। ਇਸੇ ਮੈਡੀਕਲ ਦੇ ਵਿੱਚ ਸਾਰਾ ਟੌਰਚਰ ਵੀ ਪ੍ਰੂਵ ਹੋਇਆ ਵਾ।